ਹੁਣ ਹੋਟਲਾਂ ਜਾਂ ਯਾਤਰਾ ਵੇਲੇ ਅਧਾਰ ਕਾਰਡ ਦੀ ਤੁਹਾਨੂੰ ਲੋੜ ਨਹੀਂ ਪਵੇਗੀ। ਸਰਕਾਰ ਨੇ ਕਰ ਦਿੱਤਾ ਹੈ ਨਵਾਂ ਐਪ ਲਾਂਚ। ਜੀ ਹਾਂ, ਅਧਾਰ ਕਾਰਡ ਭਾਰਤ ਵਿੱਚ ਸਭ ਤੋਂ ਵੱਧ ਵਰਤਿਆ ਜਾਣ ਵਾਲਾ ਦਸਤਾਵੇਜ਼ ਹੈ, ਜਿਸ ਦੀ ਦੇਸ਼ ਵਿੱਚ 90% ਤੋਂ ਵੱਧ ਆਬਾਦੀ ਕੋਲ ਅਧਾਰ ਕਾਰਡ ਹੈ। ਸਕੂਲ, ਕਾਲਜ ਵਿੱਚ ਦਾਖਲਾ ਲੈਣ ਤੋਂ ਲੈ ਕੇ ਸਰਕਾਰੀ ਯੋਜਨਾਵਾਂ ਦਾ ਲਾਭ ਲੈਣ ਤੱਕ ਤੁਹਾਨੂੰ ਅਧਾਰ ਕਾਰਡ ਦੀ ਲੋੜ ਪੈਂਦੀ ਹੈ। ਕਈ ਥਾਵਾਂ ਤੇ ਤੁਹਾਨੂੰ ਅਧਾਰ ਕਾਰਡ ਦੀ ਫੋਟੋ ਕਾਪੀ ਵੀ ਜਮ੍ਹਾਂ ਕਰਵਾਉਣੀ ਪੈਂਦੀ ਹੈ, ਪਰ ਹੁਣ ਇਸ ਦੀ ਕੋਈ ਲੋੜ ਨਹੀਂ ਪਵੇਗੀ, ਕਿਉਂਕਿ ਸਰਕਾਰ ਵੱਲੋਂ ਤੁਹਾਡੇ ਅਧਾਰ ਕਾਰਡ ਲਈ ਇੱਕ ਨਵਾਂ ਅਧਾਰ ਐਪ ਲਾਂਚ ਕੀਤਾ ਗਿਆ, ਜਿਸ ਵਿੱਚ ਤੁਹਾਡਾ ਸਾਰਾ ਕੰਮ QR code ਦੀ ਮਦਦ ਨਾਲ ਕੀਤਾ ਜਾਵੇਗਾ। ਹੁਣ ਤੁਹਾਨੂੰ ਨਾ ਤਾਂ ਅਧਾਰ ਕਾਰਡ ਆਪਣੇ ਨਾਲ ਰੱਖਣ ਦੀ ਲੋੜ ਪਵੇਗੀ ਅਤੇ ਨਾ ਹੀ ਅਧਾਰ ਕਾਰਡ ਦੀ ਕਾਪੀ ਰੱਖਣ ਦੀ। ਆਓ ਤੁਹਾਨੂੰ ਦੱਸਦੇ ਹਾਂ ਨਵਾਂ ਅਧਾਰ QR system ਕਿਵੇਂ ਕੰਮ ਕਰਦਾ ਹੈ। ਫਿਲਹਾਲ ਜੇਕਰ ਤੁਸੀਂ ਕਿਤੇ ਵੀ ਜਾਂਦੇ ਹੋ ਤਾਂ ਤੁਹਾਨੂੰ ਆਪਣੀ ਪਛਾਣ ਸਾਬਿਤ ਕਰਨ ਲਈ ਆਪਣੇ ਅਧਾਰ ਕਾਰਡ ਦੀ ਇੱਕ ਕਾਪੀ ਜਮ੍ਹਾਂ ਕਰਨੀ ਪੈਂਦੀ ਹੈ। ਜੇ ਇਹ ਤੁਹਾਡੇ ਕੋਲ ਸਮੇਂ ਤੇ ਨਾ ਹੋਵੇ ਤਾਂ ਤੁਹਾਨੂੰ ਬਹੁਤ ਸਾਰੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਪਰ ਹੁਣ ਤੁਹਾਨੂੰ ਆਪਣੀ ਪਛਾਣ ਕਰਨ ਲਈ ਨਾ ਤਾਂ ਆਪਣਾ ਅਧਾਰ ਕਾਰਡ ਦਿਖਾਉਣਾ ਪਵੇਗਾ ਤੇ ਨਾ ਹੀ ਤੁਹਾਨੂੰ ਅਧਾਰ ਕਾਰਡ ਦੀ ਕਾਪੀ ਦੀ ਲੋੜ ਪਵੇਗੀ, ਕਿਉਂਕਿ ਹੁਣ ਭਾਰਤ ਸਰਕਾਰ ਵੱਲੋਂ ਨਵਾਂ ਅਧਾਰ ਐਪ ਲਾਂਚ ਕੀਤਾ ਗਿਆ, ਜਿਸ ਰਾਹੀਂ ਤੁਸੀਂ ਸਿਰਫ QR code ਦੀ ਮਦਦ ਨਾਲ ਆਪਣੀ ਪਛਾਣ ਸਾਬਿਤ ਕਰ ਸਕੋਗੇ। ਇਸ ਦਾ ਮਤਲਬ ਹੈ ਕਿ ਤੁਹਾਨੂੰ ਬਸ ਇਸ ਐਪ ਨੂੰ ਆਪਣੇ ਫੋਨ ਵਿੱਚ ਖੋਲ੍ਹ ਕੇ QR code scan ਕਰਨਾ ਹੋਵੇਗਾ, ਜਿਸ ਤੋਂ ਬਾਅਦ ਤੁਹਾਡੀ ਜਾਣਕਾਰੀ ਸੰਬੰਧਿਤ ਕੰਮ ਲਈ ਸੰਬੰਧਿਤ ਵਿਭਾਗ ਨਾਲ ਸਾਂਝੀ ਹੋ ਜਾਵੇਗੀ। ਇਸ ਨਾਲ ਤੁਸੀਂ ਅਧਾਰ ਕਾਰਡ ਦੀ ਕਾਪੀ ਜਮ੍ਹਾਂ ਕਰਨ ਦੀ ਪਰੇਸ਼ਾਨੀ ਤੋਂ ਬਚ ਜਾਵੋਗੇ। ਹੁਣ ਤੁਹਾਨੂੰ ਦੱਸਦੇ ਹਾਂ ਕਿ ਇਹ ਐਪ ਕੰਮ ਕਿਵੇਂ ਕਰੇਗੀ। ਕੇਂਦਰੀ ਮੰਤਰੀ ਅਸ਼ਵਨੀ ਵੈਸ਼ਨਵ ਨੇ ਸੋਸ਼ਲ ਮੀਡੀਆ ਪਲੇਟਫਾਰਮ X ਤੇ ਇੱਕ ਪੋਸਟ ਸਾਂਝੀ ਕਰਕੇ ਇਸ ਬਾਰੇ ਜਾਣਕਾਰੀ ਦਿੱਤੀ ਹੈ, ਜਿਸ ਵਿੱਚ ਉਹਨਾਂ ਦੱਸਿਆ ਹੈ ਕਿ ਨਵੀਂ ਐਪ ਦੇ ਆਉਣ ਨਾਲ ਤੁਹਾਨੂੰ ਨਾ ਤਾਂ ਆਧਾਰ ਆਪਣੇ ਕੋਲ ਰੱਖਣ ਦੀ ਲੋੜ ਪਵੇਗੀ ਅਤੇ ਨਾ ਹੀ ਅਧਾਰ ਕਾਰਡ ਦੀ ਫੋਟੋ ਕਾਪੀ ਰੱਖਣ ਦੀ ਲੋੜ ਪਵੇਗੀ। ਇਸ ਐਪ ਰਾਹੀਂ ਅਧਾਰ ਵੈਰੀਫਿਕੇਸ਼ਨ ਬਹੁਤ ਤੇਜ਼ ਅਤੇ ਸੁਰੱਖਿਅਤ ਹੋ ਜਾਵੇਗਾ। ਤੁਸੀਂ ਐਪ ਵਿੱਚ ਫੇਸ ID ਪ੍ਰਮਾਣੀਕਰਨ ਵਿਕਲਪ ਨਾਲ ਆਪਣੀ ਪਹਿਚਾਣ ਸਾਬਿਤ ਕਰਨ ਦੇ ਯੋਗ ਹੋਵੋਗੇ। ਜਿਵੇਂ UPI apps ਕੰਮ ਕਰਦੀਆਂ ਨੇ, ਜਦੋਂ ਤੁਹਾਨੂੰ UPI ਭੁਗਤਾਨ ਕਰਨਾ ਹੁੰਦਾ ਹੈ ਤਾਂ ਤੁਸੀਂ QR code scan ਕਰਦੇ ਹੋ, ਤੁਸੀਂ ਆਪਣੇ ਖਾਤੇ ਤੋਂ ਪੈਸੇ ਦੂਜੇ ਖਾਤੇ ਵਿੱਚ ਭੇਜ ਦਿੰਦੇ ਹੋ। ਇਸੇ ਤਰ੍ਹਾਂ ਜੇਕਰ ਤੁਹਾਨੂੰ ਕੋਈ ਜਾਣਕਾਰੀ ਸਾਂਝੀ ਕਰਨ ਦੀ ਲੋੜ ਹੈ ਤਾਂ ਤੁਹਾਨੂੰ ਸਿਰਫ ਆਪਣੀ ਐਪ ਤੋਂ QR code ਨੂੰ ਸਕੈਨ ਕਰਨਾ ਹੈ। ਇਸ ਤੋਂ ਬਾਅਦ ਤੁਹਾਨੂੰ ਫੇਸ ID verification ਕਰਨਾ ਪਵੇਗਾ। ਇਸ ਐਪ ਵਿੱਚ ਤੁਹਾਨੂੰ ਇਹ ਸਹੂਲਤ ਵੀ ਮਿਲੇਗੀ, ਤੁਸੀਂ ਜਿੰਨੀ ਜਾਣਕਾਰੀ ਸਾਂਝੀ ਕਰ ਸਕੋਗੇ। ਇਸ ਨਾਲ ਅਧਾਰ ਕਾਰਡ ਉਪਭੋਗਤਾਵਾਂ ਦੀ ਪ੍ਰਾਈਵੇਸੀ ਵੀ ਸੁਰੱਖਿਅਤ ਰਹੇਗੀ।
ਤੁਹਾਨੂੰ ਦੱਸ ਦਈਏ, ਭਾਰਤ ਸਰਕਾਰ ਦੁਆਰਾ ਜਾਰੀ ਕੀਤੀ ਗਈ ਇਹ ਐਪ ਇਸ ਸਮੇਂ ਬੀਟਾ ਵਰਜ਼ਨ ਵਿੱਚ ਹੈ, ਪਰ ਜਲਦੀ ਹੀ ਇਹ ਲੋਕਾਂ ਲਈ ਵੀ ਉਪਲਬਧ ਕਰਵਾਈ ਜਾਵੇਗੀ। ਕੇਂਦਰੀ ਮੰਤਰੀ ਅਸ਼ਵਨੀ ਵੈਸ਼ਨਵ ਨੇ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ X ਦੇ ਅਧਿਕਾਰਤ ਅਕਾਊਂਟ ਤੇ ਇਸ ਦਾ ਡੈਮੋ ਵੀਡੀਓ ਪੋਸਟ ਕੀਤਾ ਹੈ, ਜਿਸ ਵਿੱਚ ਦਿਖਾਇਆ ਗਿਆ ਹੈ ਕਿਵੇਂ ਇੱਕ ਵਿਅਕਤੀ ਆਪਣੇ ਫੋਨ ਤੇ ਇਸ ਐਪ ਰਾਹੀਂ QR code ਨੂੰ ਸਕੈਨ ਕਰ ਰਿਹਾ ਹੈ ਤੇ ਫਿਰ ਫੇਸ ਆਈਡੀ ਵੈਰੀਫਿਕੇਸ਼ਨ ਕਰ ਰਿਹਾ ਹੈ। ਇਸ ਤੋਂ ਬਾਅਦ ਉਸ ਦੀ ਆਧਾਰ ਵੈਰੀਫਿਕੇਸ਼ਨ ਸਫਲ ਹੋ ਗਈ ਹੈ।